Punjabi Radio USA ਲੈ ਕੇ ਆਇਆ ਹੈ Taayi Phinno ਦੀਆਂ ਤੱਤੀਆਂ।
ਜਦੋਂ ਤੱਤੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।
ਬਈ ਮੈਂ ਤਾਂ ਸੱਚੀ ਗੱਲ ਕਰਦੀ ਆ, ਬੁਰੀ ਤਾਂ ਆਪੇ ਹੀ ਲੱਗ ਜਾਂਦੀ ਆ।
ਜਦੋਂ ਤੱਤੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।
ਨਾ ਭਮੀਰੀਆ, ਅੱਜ ਤਾਂ ਬਾਹਲੀ ਗੁੱਸੇ 'ਚ ਲੱਗਦੀ ਆ ਕੁੜੇ, ਕੀ ਗੱਲ ਹੋ ਗਈ?
ਹੋਰ ਕੀ ਤਾਈਏ, ਕੀ ਕਰਾਂ ਦੱਸ?
ਨਾ ਪਤਾ ਤਾਂ ਲੱਗੇ ਧੀਏ, ਕੁਛ ਬੋਲ ਕੇ ਦੱਸ।
ਤਾਈਏ, ਖਬਰਾਂ ਹੀ ਇਹੋ ਜਿਹੀਆਂ ਆਉਂਦੀਆਂ ਨੇ ਨਾ।
ਨਾ ਖਬਰਾਂ ਭਾਈ ਬਣਦੀਆਂ ਤਾਂ ਹੀ ਆਉਂਦੀਆਂ ਨੇ, ਕਿਹੜਾ ਕੋਈ ਪੱਲਿਓਂ ਬਣਾਉਂਦਾ?
ਤਾਈਏ, ਗੱਲ ਪਤਾ ਕੀ ਹੈ, ਮੈਂ ਨਾ ਇੱਕੋ ਹੀ ਚੀਜ਼ ਬਾਰ-ਬਾਰ ਸੁਣ ਸੁਣ ਕੇ, ਸੁਣ ਸੁਣ ਕੇ, ਸੁਣ ਸੁਣ ਕੇ ਤੰਗ ਆਈ ਪਈ ਆ।
ਨਾ ਕਿਹੜੀ ਕੁੜੇ?
ਹੁਣ ਤਾਈਏ ਫੇਰ ਤੋਂ ਸੁਖਬੀਰ ਬਾਦਲ ਹੋਰਾਂ ਨੇ ਐਲਾਨ ਕਰਤਾ।
ਨਾ ਕਾਹਦਾ?
ਉਹ ਕਹਿੰਦੇ ਆ ਕਿ ਹੁਣ ਨਾ ਆਪਣੇ ਇੱਧਰ ਆਦਮਪੁਰ ਵਾਲੇ ਪਾਸੇ ਨਾ ਉੱਥੇ ਏਅਰਪੋਰਟ ਬਣਾ ਦੇਣਾ, ਕਹਿੰਦੇ ਦੁਆਬੇ ਨੂੰ ਬਾਹਲਾ ਹੀ ਫਾਇਦਾ ਹੋਊ।
ਨਾ ਏਅਰਪੋਰਟ ਬਣਾ ਦੇਣਾ ਕੁੜੇ, ਅੱਜ ਦੀ ਗੱਲ ਥੋੜਾ, ਇਹ ਤਾਂ ਬਹੁਤ ਸਾਲ ਹੋ ਗਏ ਫੌਜੀਆਂ ਬਣਾ ਰੱਖਿਆ, ਉਹਨਾਂ ਦਾ ਚੱਲੀ ਜਾਂਦਾ, ਇਹਨਾਂ ਦਾ ਪਤਾ ਨਹੀਂ ਕਦੋਂ ਬਣਨਾ।
ਤਾਈਏ, ਇਹੀ ਤਾਂ ਮੈਂ ਸੋਚਦੀ ਆ।
ਨਹੀਂ ਕੋਈ ਟਾਈਮ ਟੂਮ ਵੀ ਦੱਸਿਆ ਹੋਊਗਾ ਉਹਨਾਂ ਨੇ ਵੀ ਇੰਨੇ ਚਿਰ ਚ ਬਣਾ ਦਿਆਂਗੇ?
ਨਹੀਂ ਤਾਈਏ, ਐਤਕੀ ਟਾਈਮ ਨਹੀਂ ਦੱਸਿਆ।
ਆਹੋ, ਕਹਿੰਦੇ ਹੁਣ ਫੇਰ ਨਾ ਹੀ ਟਾਈਮ ਦਾ ਨਾਂ ਲਈਏ, ਅੱਗੇ ਹੀ 1.5 ਸਾਲ ਚ ਕਈ ਕੁਛ ਕਰਨਾ ਕੁੜੇ, ਜਿਵੇਂ ਆਹ ਸਕੂਲਾਂ 'ਚ ਲੈਟਰਿੰਗਾਂ ਬਣਾਉਣੀਆਂ ਆ, ਪਾਣੀ ਵੀ ਦੇ ਦੇਣਾ, ਸੀਵਰੇਜ ਵੀ ਪਾ ਦੇਣਾ, ਸ਼ਹਿਰਾਂ 'ਚ ਸੜਕਾਂ ਵੀ ਚਾਰ ਚਾਰ ਮਾਰਗੀ ਕਰ ਦੇਣੀਆਂ। ਇੰਨਾ ਕੁਛ ਤਾਂ ਉਂਤਰਾ 1.5 ਸਾਲ 'ਚ ਕਰਨਾ, ਤਾਂ ਹੁਣ ਤੂੰ ਵਿੱਚ ਏਅਰਪੋਰਟ ਫਸਾ ਕੇ ਬਹਿ ਗਈ ਦੱਸ।
ਤਾਈਏ, ਮੈਂ ਥੋੜੀ ਫਸਾਇਆ, ਉਹ ਤਾਂ ਆਪ ਹੀ ਉਹਨਾਂ ਨੇ ਐਲਾਨ ਕੀਤਾ।
ਨਾ ਵੀ ਐਲਾਨ ਕਰਨ ਤੇ ਕਿਹੜਾ ਕੋਈ ਬਿੱਲ ਆਉਂਦਾ ਦੱਸ? ਜੇ ਕਰ ਹੀ ਦਿੱਤਾ ਉਹਨਾਂ ਐਲਾਨ ਤਾਂ ਤੇਰੇ ਇੱਕ ਸੱਤੀ ਕੱਪੜੀ ਅੱਗ ਲੱਗੀ ਆ ਦੱਸ, ਨਾ ਤੂੰ ਕਦੇ ਜਾਣਾ ਨਾ ਆਉਣਾ ਹੈ, ਮੈਂ ਨਜਾਇਜ਼ ਹੀ ਦੱਸ।
ਤਾਈਏ, ਜਾਣਾ ਆਉਣਾ ਕਿਉਂ ਨਹੀਂ, ਮੈਂ ਵੀ ਹੁਣ ਅਮਰੀਕਾ ਚਲ ਜਾਣਾ। ਹਾਂ।
ਚੱਲ ਬੋਲ ਲਿਆ।
ਆਹੋ।
ਮੈਂ ਵੀ ਕਹਿ ਦੇਣੀ, ਮੈਂ ਵੀ ਹੁਣ ਅਮਰੀਕਾ ਚਲੀ ਜਾਣਾ, ਲੈ ਦੋਵੇਂ ਚੜ੍ਹ ਗਏ ਆਪਾਂ ਜਹਾਜ਼ੇ।
ਤਾਈਏ, ਮੈਨੂੰ ਲੱਗਦਾ ਹੁਣ ਆਦਮਪੁਰ ਵਾਲੇ ਏਅਰਪੋਰਟ ਤੋਂ ਹੀ ਚੜਾਂਗੀਆਂ।
ਪਤਾ ਕੋਈ ਨੀ ਕੁੜੇ, ਮੈਨੂੰ ਤਾਂ ਐਂ ਲੱਗਦਾ ਵੀ ਮੇਰੀ ਉਮਰ ਤਾਂ ਹੁਣ ਜਿਹੜਾ ਆਹ ਛੱਪੜ ਦੇ ਕੋਲੇ ਆਪਣੇ ਪਿੰਡ ਵਾਲਾ ਏਅਰਪੋਰਟ ਆ, ਉੱਤੇ ਚੜ੍ਹਨ ਦੀ ਆ ਗਈ, ਦੂਜਾ ਦਾ ਪਤਾ ਨਹੀਂ ਕੁੜੇ।
ਬਈ ਮੈਂ ਤਾਂ ਸੱਚੀ ਗੱਲ ਕਰਦੀ ਆ, ਬੁਰੀ ਤਾਂ ਆਪੇ ਹੀ ਲੱਗ ਜਾਂਦੀ ਆ।
ਜਦੋਂ ਤੱਤੀਆਂ ਸੁਣਾਈਆਂ ਨੀ, ਬੜਾ ਦੁੱਖ ਲੱਗਿਆ, ਬੜਾ ਦੁੱਖ ਲੱਗਿਆ।